ਆਹ ਦੇਖੋ, ਬਾਦਲਾਂ ਦੇ ਰੱਖੇ ਹੋਏ ਅਖੌਤੀ ਜਥੇਦਾਰ ਦੇਹਧਾਰੀ ਗੁਰੂ ਨੂੰ ਮਿਲਦੇ ਨੇ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ, ਕੋਈ ਦੇਹਧਾਰੀ ਗੁਰੂ ਨੂੰ ਅਕਾਲ ਤਖਤ ਦੇ ਜਥੇਦਾਰ, ਤਖਤਾਂ ਦੇ ਜਥੇਦਾਰ ਮਿਲਣ, ਇੱਕ ਇੱਕ ਘੰਟਾ ਮੀਟਿੰਗਾਂ ਕਰਨ। ਇਹ ਆਰਐਸਐਸ ਦੇ ਦੱਲੇ ਨੇ ਸਾਰੇ ਇਕੱਠੇ ਹੋਏ। ਪਹਿਲਾਂ ਤਾਂ ਬਾਦਲ ਕੰਜਰਾਂ ਨੂੰ ਮਾਫ ਕਰ ਦਿੱਤਾ ਕਿਉਂਕਿ ਬਾਦਲਾਂ ਦੇ ਜਥੇਦਾਰ ਸੀ, ਪੰਥ ਦੇ ਨਹੀਂ ਸੀ। ਹੁਣ ਇਹ ਆਹ ਕਰਤੂਤਾਂ ਕਰਦੇ ਨੇ। ਤੁਹਾਡੇ ਸਾਹਮਣੇ ਆ ਆ ਬਿਆਸ ਵਾਲਾ ਲੰਡਰ ਜਿਹਾ, ਇਸ ਨੂੰ ਮਿਲਿਆ ਉਹ ਇੱਕ ਘੰਟਾ ਮੀਟਿੰਗ ਕੀਤੀ ਹੈ ਇਸ ਕੰਜਰ ਦੇ ਨਾਲ, ਜੋ ਦੇਹਧਾਰੀ ਗੁਰੂ ਆ। ਪਰ ਅੱਜ ਸਾਨੂੰ ਬੋਲਣ ਦੀ ਲੋੜ ਆ। ਜਿੰਨੇ ਵੀ ਗੁਰਦੁਆਰੇ ਨੇ ਦੁਨੀਆ ਤੇ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਵੀ ਉਹ ਵਿਰੋਧ ਕਰਨ, ਉਹ ਵੀਡੀਓ ਪਾਉਣ?
ਸਰਕਾਰਾਂ ਦੇ ਗੁੰਡੇ ਕਹਿੰਦੇ ਨੇ ਕਿ ਬਾਦਲਾਂ ਦੇ ਰੱਖੇ ਹੋਏ ਜਥੇਦਾਰਾਂ ਨੇ ਪੰਥ ਦਾ ਖਾਤਮਾ ਕਰਕੇ ਦਿਖਾ ਦਿੱਤਾ। ਜਿਹੜਾ ਖਾਤਮਾ ਮੁਗਲ ਨਹੀਂ ਕਰ ਸਕੇ ਸੀ, ਉਹ ਖਾਤਮਾ ਇਹਨਾਂ ਨੇ ਕਰ ਦਿੱਤਾ, ਜਿਨ੍ਹਾਂ ਨੂੰ ਗਧੇ ਤੇ ਬਿਠਾਇਆ। ਪਰ ਦੱਸ ਦਈਏ ਕਿ ਖਾਲਸਾ ਪੰਥ ਦਾ ਪੰਥ ਦਾ ਕੋਈ ਵੀ ਖਾਤਮਾ ਕਰਨ ਵਾਲਾ ਅਜੇ ਦੁਨੀਆ ਤੇ ਜੰਮਿਆ ਨਹੀਂ। ਇਹ ਪ੍ਰਮਾਤਮਾ ਦੀ ਫੌਜ ਆ। ਜੇ ਤੁਸੀਂ ਕਹਿੰਦੇ ਹੋ ਕਿ ਪੰਥ ਦਾ ਖਾਤਮਾ ਹੋ ਗਿਆ, ਤੁਸੀਂ ਪੰਥ ਕਿਹਨੂੰ ਮੰਨਦੇ ਹੋ? ਪੰਥ ਮੰਨਦੇ ਹੋ ਸਿੱਖ ਜਥੇਬੰਦੀਆਂ ਨੂੰ? ਉਹ ਪੰਥ ਨਹੀਂ ਹੈ, ਉਹ ਤਾਂ ਇੱਕ ਪੰਥ ਦੇ ਭੇਸ ਦੇ ਵਿੱਚ ਸਰਕਾਰਾਂ ਦੇ ਗੁੰਡੇ ਨੇ। ਉਹ ਪੰਥ ਨਹੀਂ ਹੈਗਾ, ਕਿਉਂਕਿ ਉਹ ਨਹੀਂ ਆਵਾਜ਼ ਉਠਾਉਣਗੇ। ਜੇ ਤੁਸੀਂ ਕਹਿੰਦੇ ਹੋ ਕਿ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ, ਉਹ ਵੀ ਸਰਕਾਰੀ ਨੇ, ਉਹ ਵੀ ਨਹੀਂ ਆਵਾਜ਼ ਉਠਾਉਣਗੀਆਂ, ਉਹ ਵੀ ਪੰਥ ਨਹੀਂ ਹੈ, ਉਹ ਵੀ ਇੱਕ ਮੁਗਲਾਂ ਦਾ ਟੋਲਾ ਹੀ ਆ। ਕਿਉਂਕਿ ਜੇ ਗੁਰਦੁਆਰੇ ਦੀਆਂ ਕਮੇਟੀਆਂ ਸੱਚਮੁੱਚ ਦੀਆਂ ਗੁਰੂ ਘਰ ਦੇ ਉਹ ਸੇਵਾਦਾਰ ਹੁੰਦੇ, ਤਾਂ ਉਹਨਾਂ ਦਾ ਪਹਿਲਾ ਫਰਜ਼ ਬਣਦਾ ਸੀ ਕਿ ਉਹ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ, ਕਹਿੰਦੇ ਭਾਈ ਬਾਦਲਾਂ ਨੂੰ ਪੰਥ ਤੋਂ ਸੇਕੋ, ਬਾਦਲਾਂ ਦੇ ਸਾਰੇ ਦਾਗੀ ਬਾਗੀ ਲਾਣੇ ਨੂੰ ਪੰਥ ਤੋਂ ਸੇਕੋ। ਉਹਨਾਂ ਦਾ ਪਹਿਲਾ ਹੱਕ ਬਣਦਾ ਸੀ। ਫਿਰ ਉਹਨਾਂ ਦਾ ਇਹ ਵੀ ਹੱਕ ਬਣਦਾ ਸੀ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣ ਦੀ ਗੱਲ ਕਰਨੀ ਸੀ। ਸਾਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਵੀਡੀਓ ਪਾ ਪਾ ਕਹਿਣਾ ਸੀ ਕਿ ਅਕਾਲ ਤਖਤ ਸਾਹਿਬ ਆਓ ਆਪਾਂ ਆਜ਼ਾਦ ਕਰਾਈਏ। ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਅਕਾਲ ਤਖਤ ਸਾਹਿਬ ਆਜ਼ਾਦ ਕਰਾਈਏ, ਪਰ ਕੋਈ ਵੀ ਜਥੇਬੰਦੀ ਨਹੀਂ ਬੋਲ ਰਹੀ, ਕੋਈ ਵੀ ਗੁਰਦੁਆਰੇ ਦੀ ਕਮੇਟੀ ਨਹੀਂ ਬੋਲ ਰਹੀ। ਇਸ ਕਰਕੇ ਕਹਿੰਦੇ ਨੇ ਕਿ ਪੰਥ ਦਾ ਖਾਤਮਾ ਕਰਕੇ ਦਿਖਾ ਦਿੱਤਾ ਇਹ ਬਾਦਲਾਂ ਦੇ ਜਥੇਦਾਰਾਂ ਨੇ, ਪਰ ਪੰਥ ਦਾ ਖਾਤਮਾ ਨਹੀਂ ਹੋਇਆ। ਜੇ ਗੁਰਦੁਆਰੇ ਦੀਆਂ ਕਮੇਟੀਆਂ ਸਰਕਾਰੀ ਬਣ ਗਈਆਂ, ਜੇ ਸਿੱਖ ਜਥੇਬੰਦੀਆਂ ਸਰਕਾਰੀ ਬਣ ਗਈਆਂ, ਪਰ ਗੁਰੂ ਦੇ ਸਿੰਘ ਫੇਰ ਵੀ ਟਾਵੇਂ ਟੱਲੇ ਕਿਤੇ ਕਿਤੇ ਹੈਗੇ ਨੇ, ਉਹ ਆਪਣਾ ਯੋਗਦਾਨ ਜ਼ਰੂਰ ਪਾਉਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖਾ ਦੇਣਗੇ ਕਿ ਸਿੱਖ ਕਦੇ ਸਿੰਘ ਗੁਰੂ ਦੇ ਖਤਮ ਨਹੀਂ ਹੋ ਸਕਦੇ। ਜਿੱਦਣ ਕੱਲੇ ਕੱਲੇ ਦਾ ਸੋਧਾ ਲੱਗਿਆ, ਉਦਣ ਪਤਾ ਤੁਹਾਨੂੰ ਲੱਗ ਜਾਏਗਾ ਕਿ ਸਿੰਘ ਅਜੇ ਵੀ ਦੁਨੀਆ ਤੇ ਹੈਗੇ ਨੇ।
ਖਤਮ ਨਹੀਂ ਹੋਏ, ਪਰ ਮੁਗਲ ਵੀ ਖਤਮ ਕਰਦੇ ਕਰਦੇ ਚਲੇ ਗਏ। ਅੱਜ ਖੁਸ਼ ਹੋਏ ਫਿਰਦੇ ਨੇ ਕਿ ਜੀ ਇਹਨਾਂ ਨੇ ਤਾਂ ਖਾਤਮਾ ਕਰ ਹੀ ਦਿੱਤਾ। ਇਹ ਖਾਤਮਾ ਕਿਉਂ ਕਹਿੰਦੇ ਨੇ? ਕਿਉਂਕਿ ਜਿਨ੍ਹਾਂ ਨੇ ਕਤਲ ਕਰਵਾਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਬਾਦਲਾਂ ਨੇ, ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ, ਉਹ ਬਾਦਲਾਂ ਨੂੰ ਬਾਏ ਇੱਜ਼ਤ ਬਰੀ ਕਰ ਦਿੱਤਾ। ਭਾਰਤੀ ਹਕੂਮਤ ਨੇ ਤਾਂ ਇਨਸਾਫ ਸਿੱਖਾਂ ਨੂੰ ਕੀ ਦੇਣਾ ਸੀ, ਉਹ ਤਾਂ ਸਰਕਾਰੀ ਨੇ, ਪਰ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸਰਕਾਰੀ ਬਣ ਗਏ। ਤਾਂ ਹੀ ਅੱਜ ਇਹਨਾਂ ਨੂੰ ਗਧੇ ਤੇ ਬਿਠਾਇਆ, ਕਿਉਂਕਿ ਸਰਕਾਰੀ ਬਣ ਕੇ ਇਹਨਾਂ ਨੇ ਫੈਸਲੇ ਲਏ ਨੇ, ਪੰਥ ਦੇ ਜਥੇਦਾਰ ਬਣ ਕੇ ਫੈਸਲੇ ਨਹੀਂ ਲਏ। ਪਰ ਦੁਨੀਆ ਤੇ ਵਸਦੇ ਹੋ, ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲਿਓ, ਤੁਹਾਡਾ ਕੀ ਫਰਜ਼ ਬਣਦਾ? ਅੱਜ ਇਹ ਆਵਾਜ਼ ਉਠਾਉਣ ਦਾ ਫਰਜ਼ ਬਣਦਾ ਕਿ ਇਹਨਾਂ ਜਥੇਦਾਰਾਂ ਨੂੰ ਫੜ ਕੇ ਘੜੀਸੋ ਸੜਕ ਤੇ, ਸੜਕ ਤੇ ਘੜੀਸੋ ਤੇ ਅਕਾਲ ਤਖਤ ਸਾਹਿਬ ਆਜ਼ਾਦ ਕਰਾਓ। ਅੱਜ ਹਰ ਇੱਕ ਸਿੱਖ ਦਾ ਇਹ ਫਰਜ਼ ਬਣਦਾ ਕਹਿਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।